ਹਾਂਜੀ, ਜੇ ਕਿਸੇ ਦੇ ਨਾ ਕੀੜਾ ਲੱਗਿਆ ਹੋਵੇ ਜਾੜ ਦੇ ਵਿੱਚ, ਤਾਂ ਤਰੀਕਾ ਹੈਗਾ, ਕੀੜਾ ਨਿਕਲ ਜਾਂਦਾ। ਇਹ ਬਹੁਤ ਸੌਖਾ ਤਰੀਕਾ, ਤੁਸੀਂ ਆਪ ਦਾ ਕੀੜਾ ਆਪਦੇ ਜਾੜ ਦੇ ਵਿੱਚੋਂ ਖੁਦ ਵੀ ਕੱਢ ਸਕਦੇ ਹੋ। ਇੱਕ ਲੋਹੇ ਦਾ ਖੁਰਚਣਾ ਲੈਣਾ, ਇਹਨੂੰ ਗਰਮ ਕਰ ਲੈਣਾ, ਇਹਦੇ ਉੱਤੇ ਗੰਢਿਆਂ ਦਾ ਬੀਜ ਅਤੇ ਸਰ੍ਹੋਂ ਦਾ ਤੇਲ ਲਾ ਕੇ ਇੱਕ ਚਮਚਾ ਪਾ ਲੈਣਾ। ਉਸ ਤੋਂ ਬਾਅਦ ਇਹਨੂੰ ਤੁਸੀਂ ਕੁੱਜਾ ਵੀ ਲੈ ਸਕਦੇ ਹੋ, ਅਸੀਂ ਡੱਬਾ ਲਿਆ ਹੈ ਪਲਾਸਟਿਕ ਦਾ। ਇਹ ਪਲਾਸਟਿਕ ਦੇ ਡੱਬੇ ਦੇ ਵਿੱਚ ਪਾਤਾ। ਇਹ ਧੂੰਆਂ ਜਦੋਂ ਜਾਊਗਾ ਉਹ ਜਾੜ 'ਤੇ, ਤਾਂ ਉਹ ਕੀੜਾ ਆਪਣੇ ਆਪ ਹੀ ਮਰ ਕੇ ਬਾਹਰ ਆ ਜਾਊਗਾ। ਤੁਸੀਂ ਉਹ ਕੀੜਾ ਦੇਖ ਵੀ ਸਕਦੇ ਹੋ ਅਤੇ ਨਾਲ ਦੀ ਨਾਲ ਰਿਲੀਫ ਵੀ ਮਿਲਦੀ ਹੈ। ਇਹੋ ਜਿਹੀ ਕੋਈ ਗੱਲ ਨਹੀਂ ਵੀ ਰਿਲੀਫ ਨਾ ਮਿਲੇ, ਰਿਲੀਫ ਵੀ ਮਿਲਦੀ ਹੈ। ਇਹ ਕੋਈ ਬਾਹਲਾ ਵੱਡਾ ਪ੍ਰੋਜੈਕਟ ਨਹੀਂ, ਛੋਟਾ ਹੀ ਹੈ। ਤੁਸੀਂ ਆਪਦੇ ਘਰੇ ਬਣਾ ਕੇ ਆਪ ਇਹ ਕੀੜਾ ਜੇ ਜਾੜ 'ਚੋਂ ਕਿਸੇ ਦੇ ਹੁੰਦਾ, ਨਾਲ ਦੀ ਨਾਲ ਦਰਦ ਬੰਦ ਹੋ ਜਾਂਦਾ। ਜਦੋਂ ਤੁਸੀਂ ਇਹਦਾ ਦਿਓਗੇ ਨਾ ਧੂੰਆਂ, ਉਦੋਂ ਨਾਲ ਦੀ ਨਾਲ ਉਹਦਾ ਜਦੋਂ ਕੀੜਾ ਮਰ ਗਿਆ, ਦਰਦ ਬੰਦ ਹੋ ਜਾਂਦਾ ਅਤੇ ਆਰਾਮ ਆ ਜਾਂਦਾ। ਆਹ ਦੇਖ ਲਓ, ਆਹ ਡੱਬਾ ਬਣਾਇਆ, ਇਹਦੇ ਵਿੱਚ ਇੱਕ ਪਾਸੇ ਦੀ ਉਹ ਖੁਰਚਣੇ 'ਤੇ ਰੱਖ ਕੇ ਬੀ ਪਾ ਦਿੰਦੇ, ਉਹਦਾ ਧੂੰਆਂ ਮੱਚ ਕੇ ਵਿੱਚ ਹੋ ਜਾਂਦਾ, ਉਹ ਖਿੱਚਣਾ ਹੁੰਦਾ ਜਾੜ ਦੇ ਉੱਤੇ। ਤਾਂ ਜਾੜ 'ਤੇ ਜਦੋਂ ਧੂੰਆਂ ਲੱਗਦਾ ਤਾਂ ਕੀੜਾ ਮਰ ਕੇ ਆਪਣੇ ਆਪ ਆ ਜਾਂਦਾ। ਘਰੇ ਤੁਸੀਂ ਤਿਆਰ ਕਰ ਸਕਦੇ ਹੋ।